ਵਿਦਵਾਨ ਪੁਰਖ ਨੇ ਬਚਨ ਆਖੇ, ਤਾਜ ਮਹਿਲ ਬਾਈ ਹਜ਼ਾਰ ਮਜ਼ਦੂਰ ਲਾ ਕੇ ਜਬਰੀ ਧੱਕੇ ਜੋਰੀ ਨਾਲ ਨੌਂ ਸਾਲ ਕੰਮ ਚੱਲਿਆ ਸੀ ਤਾਜ ਮਹਿਲ ਦਾ, ਔਰ ਬਾਈ ਹਜ਼ਾਰ ਮਜ਼ਦੂਰ ਜਬਰੀ ਲਾਇਆ। ਪਰ ਜਦੋਂ ਸ੍ਰੀ ਹਰਿਮੰਦਰ ਸਾਹਿਬ ਗੁਰੂ ਅਰਜਨ ਸਾਹਿਬ ਨੇ ਬਣਾਇਆ, ਬੇਅੰਤ ਸਿੱਖ ਸੰਗਤਾਂ ਸ਼ਰਧਾਲੂਆਂ ਨੇ ਜਬਰੀ ਨਹੀਂ ਬਲਕਿ ਹਿਰਦੇ ਦੀ ਭਾਵਨਾ ਦੇ ਨਾਲ ਸੇਵਾ ਤੇ ਸਿਮਰਨ ਕਰਕੇ ਸੋਚਦੇ ਸਨ, ਸ੍ਰੀ ਹਰਿਮੰਦਰ ਸਾਹਿਬ ਦੀ ਇੱਕ ਸੇਵਾ ਵਿੱਚ ਇੱਕ ਮਿੱਟੀ ਦਾ ਕਿਣਕਾ ਵੀ ਚੁੱਕ ਕੇ ਯੋਗ ਥਾਂ ਤੇ ਰੱਖ ਦੇਵਾਂਗੇ ਤੇ ਸਾਡਾ ਜੀਵਨ ਸਫਲ ਹੋ ਜਾਏਗਾ। ਇੱਕ ਵਿਦਵਾਨ ਨੇ, ਸੈਲਾਨੀ ਨੇ ਸ਼ਬਦ ਵਰਤੇ ਸਨ, ਤਾਜ ਮਹਿਲ ਮੌਤ ਦਾ ਪ੍ਰਤੀਕ ਹੈ, ਉੱਥੋਂ ਮੌਤ ਨਜ਼ਰ ਆਉਂਦੀ ਹੈ, ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਵਿੱਚੋਂ ਜ਼ਿੰਦਗੀ ਨਜ਼ਰ।